ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਆ ਗਈ ਬਾਈ ਤੋਕੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਆ ਬੋਲੇ ਵਾਲੀ ਬਾਲਟੀ ਫੜਾ ਕੇ ਜੀ, ਬੋਲੇ ਵਾਲੀ ਬਾਲਟੀ।
ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਈ, ਕਿਰਪਾ ਮਾਲਕ ਦੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਤਾਂ ਬਈ ਤੈਨੂੰ ਪਤਾ ਹੀ ਹੈ, ਮਿੰਟ 20 ਜਾਂ 25 ਲੱਗਦੇ ਆਪਾਂ ਨੇ। ਆਪਾਂ ਸਾਫ ਸੁਥਰਾ ਮਾਲ ਹੁੰਦਾ, ਭਾਅ ਆਪਣਾ ਜਾਇਜ਼ ਹੁੰਦਾ ਜਮਾਂ ਲੋਕਾਂ ਨਾਲ, ਜਮਾਂ ਜਾਇਜ਼ ਬਈ।
ਤੇ ਰੇਟ ਫਿਰ ਦੱਸ, ਅੱਜ ਵੀ ਜਾਇਜ਼ ਹੋਣਗੇ ਜਮਾਂ। ਠੀਕ ਹੈ ਬਾਈ।
ਹਾਂ,
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਬਈ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, 9 ਕਿਲੋਮੀਟਰ ਰਾਮਪੁਰਾ ਸ਼ਹਿਰ, 7 ਕਿਲੋਮੀਟਰ ਤਪਾ ਸ਼ਹਿਰ, ਨੇੜੇ ਦੇ ਪਿੰਡ ਬੱਲੋ, ਬਦਿਆਲਾ, ਕੜੇਲਾ, ਕੜੇਲੀ ਰਹਿ ਗਈ ਆਪਾਂ ਨੂੰ।
ਨੇੜੇ ਪਿੰਡ। ਠੀਕ ਹੈ ਬਾਈ। ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂ, 76965 02925।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਫਿਰ ਨਗੀਨੇ ਹੀ ਆ ਗਿਆ ਨਾ ਅੱਜ।
ਨਗੀਨੇ ਬਈ।
ਪਹਿਲੇ ਨੰਬਰ ਤੇ ਜਿਹੜੀ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਬਈ ਭਲੂਣ ਸੂਈ ਆ, ਰਾਤ ਸੂਈ ਹੈਗੀ ਇਹ, ਮੰਨ ਲਾ ਵੀ 12 ਕੁ ਵਜੇ ਜੇਰ ਪੈ ਗਈ।
ਠੀਕ ਆ।
ਆਪਾਂ ਬੋਲਾ ਪਿਆ 4 ਕਿਲੋ ਕੋ ਬੋਲਾ ਕੱਢਤਾ ਸੀ ਇਹਦਾ ਆਪਣਾ, ਐ ਨੀ ਵੀ ਸਾਰੀ ਭਰੀ ਵੀ, 4 ਕਿਲੋ ਬੋਲਾ ਖਾਲੀ ਕਰਦੇ, ਬੱਚਾ ਰਜਾਤਾ ਸੀ।
ਠੀਕ ਹੈ ਬਾਈ। ਠੀਕ ਆ।
ਹਾਂ,
ਬੋਲਾ ਬਾਈ ਕਹਿੰਦਾ ਕੱਢਤਾ ਤੇ ਬੱਚਾ ਰਜਾਤਾ। ਬੱਚਾ ਕੀ ਆ ਗਿਆ ਬਾਈ?
ਮਗਰ ਬੱਚਾ ਦਿੱਤਾ ਬਾਈ, ਜੇ ਬੱਚੀ ਹੁੰਦੀ ਤਾਂ ਕਿਆ ਬਾਤਾਂ ਹੀ ਸੀ।
ਮੈਂ ਕਹਣਾ ਬੱਚੇ ਦੀ ਕੁਆਲਿਟੀ ਦੇਖੋ ਬੱਚੇ ਦੀ, ਹਨਾ।
ਹਾਂ, ਲੈ, ਜੇ ਬੱਚੀ ਦਿੰਦੀ ਨਾ, ਗੁਲਾਬੀ ਨਾਸਾਂ।
ਬੱਸਾ ਜੇ ਬੱਸੀ ਹੁੰਦੀ ਆ, ਕਿਆ ਵੈਸੀ ਗੁਲਾਬੀ ਬੂਥ ਆ ਗਈ ਨਾ, ਕਿਆ ਬਾਤ ਆ ਬਾਈ। ਤੇ ਬਾਈ ਗੱਲ ਕਰੀਏ ਕਿੰਨਾ ਕੁ ਦੁੱਧ ਦੇ ਦੂਗਾ ਐਸਟੀਮੇਟ ਦਾ?
ਦੁੱਧ ਬਈ ਬੱਚੀ ਦੇ ਦੂਗੀ 18-19 ਕਿਲੋ, ਜਿਹੜੇ ਹਿਸਾਬ ਨਾਲ ਫਿਟਨੈਸ ਆ ਹਨਾ ਬੱਚੀ ਦੀ।
ਠੀਕ ਆ।
ਲੈ ਕੋਈ 18-19 ਕਿਲੋ ਦੁੱਧ ਬੜਾ ਨਹੀਂ ਹੈਗਾ ਬੱਚੀ ਨੂੰ।
ਕਿਆ ਬਾਤ, ਫਿਟਨੈਸ ਦੇਖੋ ਯਾਰ,
ਆਹ ਲੇਵਾ ਦੇ ਲੈ, ਗਿੱਠ ਪੈਂਦਾ, ਲੱਤਾਂ ਚੌੜੀਆਂ ਕਰ ਖੜਦੀ ਆ।
ਕਿਆ ਬਾਤ ਆ, ਖੜਿਆ ਨਹੀਂ ਜਾਂਦਾ ਹੁਣ ਹਨਾ।
ਤੇ ਬਾਕੀ ਠੰਡੀ ਮਿੱਠੀ ਬਾਈ, ਜਿਵੇਂ ਪਹਿਲਣ ਬੱਚੀ ਆ। ਲੈ
ਕਿਆ ਬਾਤ ਆ ਯਾਰ ਹਨਾ, ਠੰਡੀ ਸੀਲ ਦੇਖੋ।
ਜਿਵੇਂ ਪਹਿਲਣ ਬੱਚੀ ਆ, ਇਹਨੂੰ ਕੋਈ ਔਲਦਾ ਨਹੀਂ। ਮੂਹਰੋਂ ਲੇਵਾ ਦਿਖਾ ਦੇ, ਲੈ ਗਿੱਠ ਮੂਹਰੇ ਫਿਰਦਾ ਲੇਵਾ।
ਕੋਈ ਔਲ ਨੀ, ਕੋਈ ਸੌਲ ਨੀ। ਸਹੀ ਗੱਲ ਆ। ਲੈ ਇਹ ਆ ਗਿਆ ਫਿਕਸ ਆਰਡਰ ਹੈ ਨਾ।
ਹਾਂ, ਤੇ ਥਣ ਦਿਖਾ, ਗੁਲਾਬੀ ਲੱਗਿਆ ਹੋਇਆ।
ਕਿਆ ਬਾਤ ਆ, ਗੁਲਾਬੀ ਥਣ, ਜਿੰਨਾ ਮਗਰ ਨੂੰ ਲੇਵਾ ਉਨਾ ਹੀ ਮੋਹਰਾ।
ਹਾਂ, ਉਹਨਾਂ ਹੀ ਮੂਹਰ ਨੂੰ ਆ,
ਬਾਈ ਇੱਕ ਗੱਲ ਯਾਰ ਹੋਰ ਆ ਦੇਖਣ ਦੀ, ਜਿਹੜੀ ਲੇਵੇ ਦੀ ਫਿਟਨੈਸ ਆ, ਮੈਂ ਕਹਿਣਾ ਬਾਹਲੀ ਚੰਗੀ ਫਿਟਨੈਸ ਆ ਨਾ।
ਬਾਹਲੀ ਚੰਗੀ ਆ ਬਾਈ। ਆ ਮੇਲੇ ਜਿਤਨੇ ਕੰਮ ਆਉਂਦੇ ਉਹ ਟਾਈਪ ਦੀ ਲੱਗੀ ਫਿਟਨੈਸ ਬੱਚੀ ਨੂੰ।
ਸਹੀ ਗੱਲ ਆ ਬਾਈ।
ਹੈਂ,
ਬਾਕੀ ਰੰਗ ਰੂਪ ਬਾਈ, ਕੁਆਲਿਟੀ, ਪ੍ਰਿੰਟ ਵਗੈਰਾ।
ਕੋਈ ਔਲ ਨਹੀਂ, ਕੋਈ ਛੋਲ ਨਹੀਂ। ਆ ਦੇਖ ਲੈ, ਲੈ ਲੈ,
ਲੈ ਐਂ ਬਾਈ ਧਾਰਾ ਮਾਰ ਲੱਗਾ, ਠੰਡੀ ਸੀਲ ਦੇਖੋ, ਮੈਂ ਕਹਿਣਾ ਜਮਾ ਕੋਈ ਚੱਕਰ ਹੀ ਨਹੀਂ ਹੈ ਨਾ
ਮੈਂ ਕਿਹਾ ਬਾਈ ਪਹਿਲਣ ਬੱਚੀ ਆ, ਕੋਈ ਦਿੱਕਤ ਹੀ ਨਹੀਂ ਕਰਮ ਵਾਲੀ ਨੂੰ
ਯਾਰ। ਜੇ ਗੱਲ ਕਰੀਏ ਚਵਾਈ ਦੀ, ਮੈਂ ਕਹਿਣਾ ਉਹਨੂੰ ਹੀ ਚਵਾਈ ਚੰਗੀ ਆ।
ਬਾਹਲੀ ਬਾਈ। ਲੈ
ਲੈ ਚੈੱਕ ਕਰੋ ਬਾਈ, ਇੱਕ ਨੰਬਰ ਚੋਣ ਚਵਾ ਆ ਗਿਆ ਬਾਈ। ਚਵਾਈ ਵਾਲੀ ਮੋਟੀ ਆ ਹਨਾ।
ਬਾਹਲੀ ਮੋਟੀ ਬਾਈ। ਲੈ
ਸਹੀ ਗੱਲ ਆ। ਨਹੀਂ ਚਵਾਈ ਨਾ ਵਿੱਚ ਬਰੀਕ ਹੁੰਦੀ ਹੈਗੀ।
ਲੈ
ਲੈ ਬਾਈ ਚਵਾਈ ਚੈੱਕ ਕਰੋ, ਨਾਲੇ ਕੋਈ ਬਾਈ ਨੇ ਬੱਚਾ ਨਹੀਂ ਲਾਇਆ, ਜਿਵੇਂ ਪਲੂਣ ਸੂਈ ਆ ਨਾ ਬਾਈ, ਬੱਚਾ ਕੋਲੇ ਖੜਾਉਂਦੀ ਹੋਈ ਆ ਕਿ ਨਹੀਂ?
ਲੈ, ਹਾਂ, ਕੋਈ ਦਿੱਕਤ ਨਹੀਂ ਬਾਈ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਗਰਮ ਪਸ਼ੂ ਦਾ ਡਾਕਟਰ ਆਪਾਂ ਲੈਂਦੇ ਹੀ ਨਹੀਂ ਬਾਈ, ਆਪਣੀ ਪਹਿਲੇ ਸ਼ੁਰੂ ਤੋਂ ਹੀ ਆਦਤ ਆ। ਜੇ ਕੋਈ ਤੇਰੀ ਵੀਡੀਓ ਤੇ ਲਾਂਭਾ ਆਇਆ, ਤੈਨੂੰ ਫੋਨ ਆਇਆ ਤਾਂ ਦੱਸ, ਜਿੰਨੀ ਆਪਣੀ ਗੱਲ ਹੋਊ ਆਪਾਂ ਉਨੀ ਦੱਸਾਂਗੇ।
ਸਹੀ ਗੱਲ ਆ ਬਾਈ।
ਚਿੱਟੀ ਬੱਚੀ ਵੀਡੀਓ ਪਾਈ ਸੀ ਆਪਾਂ, 17-18 ਕਿਲੋ ਦੁੱਧ ਸੀਗਾ, ਆਪਾਂ 16 ਗਿਆ ਸੀ ਨਾ, ਬੰਦਾ ਫਮੀਦੀ ਦਾ ਲੈ ਗਿਆ। ਕੱਲ ਫੋਨ ਆਇਆ, ਕਹਿੰਦਾ ਬਾਈ 18 ਕਿਲੋ ਦੁੱਧ ਆ।
ਠੀਕ ਹੈ ਬਾਈ।
ਹਾਂ,
ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਦਾ?
ਦੁੱਧ ਬਈ 18-19 ਕਿਲੋ, ਭਲੂਣ ਨਹੀਂ ਪਾਉਣਾ। ਐਨ ਤਾਂ 20 ਪਾ ਜੇ ਬੱਚੀ।
ਬਾਕੀ ਇੱਕ ਗੱਲ ਬਾਈ ਹੋਰ ਆ ਬਾਈ, ਜਦੋਂ ਵੀ ਪਸ਼ੂ ਲਿਆਉਂਦੇ ਆ, ਛੋਟੇ ਹੁੰਦੇ ਤਾਂ ਛੋਟੇ ਦੱਸਦੇ ਆ। ਹੁਣ ਜੇ ਇਹਨਾਂ ਦੀ ਗੱਲ ਕਰੀਏ, ਦੋਵੇਂ ਫੁੱਲ ਵੱਡੀਆਂ।
ਹਾਂ, ਲੈ ਸਮਾਰ ਕੇ ਉੱਤੋਂ ਵੀ ਦਿਖਾ ਦੇ, ਚਮਕ ਚਮਕ ਦਿਖਾ ਦੇ ਬੱਚੀ ਦੀ।
ਛੋਟੀ ਮੰਨ ਕੇ ਨਾ ਆਇਓ ਕਿ ਨਹੀਂ ਬਾਈ? ਮੈਂ ਕਹਣਾ ਬਾਹਲੀ ਆ ਯਾਰ ਹਨਾ।
ਲੈ
ਕਿਆ ਬਾਤ ਆ, ਚਮਕ ਦਮਕ ਦੇਖੋ। ਨਾਲੇ ਬਾਈ ਸੂਈ ਵੀ ਆ, ਤੁਸੀਂ ਐ ਮੰਨ ਲਓ ਵੀ ਮੈਂ ਕਹਣਾ ਕਿਸੇ ਪਾਸੇ ਲੱਗਦਾ ਹੀ ਨਹੀਂ।
ਸੂਆ ਮੰਨਿਆ ਹੀ ਨਹੀਂ ਨੇ। ਹਾਂ,
ਕਿਆ ਬਾਤ ਆ ਬਾਈ, ਸੂਆ ਤਾਂ ਮੰਨਿਆ ਲੱਗਦੇ ਨਹੀਂ, ਐ ਲੱਗਦਾ ਵੀ ਸੂਈ ਨਹੀਂ ਹਜੇ ਸੂਣ ਵਾਲੀ ਆ।
ਹਾਂ ਲੈ ਹੁਣ ਤੂੰ ਮਗਰ ਹੋ ਕੇ ਨੇੜੇ ਹੋ ਕੇ ਲੇਵਾ ਦਿਖਾ, ਲੱਤਾਂ ਚੌੜੀਆਂ ਕਾਕਾ ਧਰਦੀ ਆ।
ਬਾਕੀ ਪ੍ਰਿੰਟ ਵਗੈਰਾ ਲੈ ਬਾਈ, ਮੈਂ ਕਹਿਣਾ
ਹਜੇ ਤਾਂ 5 ਕਿਲੋ ਬੋਲਾ ਕੱਢਤਾ ਇਹਦਾ।
ਇਹ ਜਿਹਾ ਲੇਵਾ ਤੇ ਤੋਰ ਨਹੀਂ ਲੱਗਦੀ।
ਨਾ ਲੈ, ਮੜਕ ਵਾਲੀ ਤੋਰਾ, ਮੜਕ ਵਾਲੀ।
ਕਿਆ ਬਾਤ ਆ ਹਨਾ, ਤੋਰ ਦੇ। ਸਹੀ ਗੱਲ ਆ, ਮੜਕ ਵਾਲੀ ਤੋਰ ਆ। ਆਪਾਂ ਕਹਿੰਦੇ ਜਿਹਨੂੰ ਮਲਦੀ ਤੁਰੀ ਜਾਂਦੀ ਆ ਧਰਤੀ।
ਯਾਰ ਠੰਡੀ ਦਾ ਲੈ ਆ, ਬਹਿ ਗਏ ਆਪਾਂ ਇੱਥੇ ਫੇਰ ਦੁਬਾਰੇ। ਲੈ
ਲੈ ਯਾਰ ਕਿਆ ਬਾਤ ਆ ਬਾਈ, ਠੰਡੀ ਸੀਲ ਦੇਖੋ, ਵਿਹੜੇ 'ਚ ਖੜਾ ਲਈ ਬਾਈ ਨੇ, ਵਿਹੜੇ 'ਚ ਵੀ ਧਾਰਾ ਮਾਰਨ ਲੱਗਾ ਬਾਈ। ਠੰਡੀ ਸੀਲ ਦੇਖੋ ਯਾਰ, ਜਿਵੇਂ ਪਲੂਣ ਸੂਈ ਆ ਕਰਮਾਂ ਨੂੰ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚਲੋ, ਇਹ ਨਹੀਂ ਕੋਈ ਲੱਤ ਜਾਂ ਸਾੜਾ।
ਨਾ ਨਾ ਬਈ, ਉਹ ਤਾਂ ਆਪਾਂ ਸ਼ੁਰੂ ਤੋਂ ਆਦਤ ਆ, ਲੱਤ ਵਾਲੀ ਗਾਂ ਤਾਂ ਆਪਾਂ ਨੂੰ ਫਰੀ ਦੇਵੇ ਤਾਂ ਨਹੀਂ ਲੈਂਦੇ।
ਸਹੀ ਗੱਲ ਆ ਬਾਈ। ਤੇ ਬਾਕੀ ਫੇਸ ਚੈੱਕ ਕਰਾਉਣੇ ਬੜਾ ਕਰਾਈ ਇੱਧਰ ਨੂੰ, ਫੇਸ ਵੀ ਬੜਾ ਪਿਆਰਾ ਆ ਗਿਆ ਬਾਈ, ਸੋਹਣੀ ਲੱਗਣ ਵਾਲੀ ਆ ਗਈ। ਲੈ ਚੈੱਕ ਕਰੋ, ਬੜਾ ਕਮਾਲ ਆ ਗਿਆ ਨਾ, ਨਵਾਂ ਹਾਣ ਆ ਬਾਈ, ਨਾਲੇ ਜਮਾ ਪੱਧਰ ਸਟ੍ਰੇਟ, ਇਹ ਨਹੀਂ ਹੈਗਾ ਵੀ ਕਿਤੇ ਢੂਹੀ ਚੱਕਦੀ ਆ।
ਨਹੀਂ ਨਹੀਂ ਆ ਭੋਰਾ ਵੀ ਨਹੀਂ ਬਈ ਕਿਤੇ।
ਜਮਾ ਪੱਧਰ ਆ ਗਿਆ ਨਾ, ਬਰੀਕੀ ਅੰਗ ਆ ਗਈ।
ਹਾਂ, ਬਰੀਕੀ ਅੰਗ ਵਾਲੀ ਆ ਗਈ, ਪਤਲੀ ਬੱਚੀ ਆ ਗਈ ਐਨ ਜਮਾ।
ਸਹੀ ਗੱਲ ਆ। ਤੇ ਬਾਈ ਮੁੱਲ ਤੇਰੇ ਅੱਗੇ ਵੀ ਜਾਇਜ਼ ਹੁੰਦਾ, ਤੇ ਮੁੱਲ ਮੈਨੂੰ ਅੱਜ ਵੀ ਦੱਸ ਦੇ ਕੀ ਰਹਿਣਾ।
ਡਾਕਟਰ ਇੱਕ ਹੱਥ ਬੰਨ ਕੇ ਬੇਨਤੀ ਆ, ਇਹ ਜੋ 100 ਛੋੜ ਹੋਣੀ ਆ, ਬੰਦਾ ਐ ਨਾ ਕਹੇ ਬਾਈ ਇੰਨਾ ਮੁੱਲ ਕਰਿਆ ਸੀ, ਜੋ 1000 ਘਟਾ ਲਾ, 500 ਘਟਾ ਲਾ। ਇਹ ਆਪਣੇ ਹੱਥ ਬੰਨ ਕੇ ਬੇਨਤੀ ਹੋਈ ਆ।
ਠੀਕ ਆ।
ਜੇ ਮੁੱਲ ਕਰਾਉਣਾ ਤਾਂ 75 ਕਰਾ ਲੇ, 70 ਕਰਾ ਲੇ, ਇਹਦਾ 65,000 ਚ ਮਾਨਤਾ ਨਾ 100 ਰੁਪਇਆ ਛੋੜ।
ਠੀਕ ਆ। ਟੋਟਲੀ 65,000 ਰੁਪਏ ਜਮਾ।
ਹਾਂ, ਜੇ ਬਾਈ ਕਿਸੇ ਕੋਲੇ ਹੋਰ ਹੁੰਦੀ ਬੰਦਾ ਨਾ 75 ਤੋਂ ਘੱਟ ਬੱਚੀ ਦੇ ਜਾਂਦਾ, ਆਪਾਂ ਬੈਠੇ ਆ।
ਸਹੀ ਗੱਲ ਆ ਬਾਈ ਹਨਾ। ਤੇ ਬਾਕੀ ਜੇ ਗੱਲ ਕਰੀਏ ਲੇਵਾ ਤਾਂ ਬਾਈ ਆ ਦੇਖ ਲੈ, ਪੰਡ ਲੱਗੀ ਪਈ ਆ, ਨਾਲੇ ਬੋਲਾ ਵੀ ਆਪਾਂ ਦਿਖਾਤਾ ਬਾਈ ਦਾ ਕੱਢਿਆ।
ਹਾਂ, ਬੋਲਾ ਕੱਢਿਆ ਵਾ ਆਪਣਾ।
ਸਹੀ ਗੱਲ ਆ ਬਾਈ।
ਤੁਰਦੀ ਦੇ ਡਾਕਟਰ ਐ ਮੱਲਾਂ ਵਾਂਗੂ ਤੁਰਦੀ ਆ।
ਬਾਈ ਮੈਂ ਕਹਣਾ ਤੋਰਾ ਹੀ ਬੜਾ ਕਮਾਲ ਆ ਗਿਆ, ਬਾਕੀ ਰੰਗ ਰੂਪ ਬਹੁਤ ਕਮਾਲ ਦਾ ਆ ਗਿਆ, ਮਿਲਦਾ ਨਹੀਂ ਰੰਗ ਰੂਪ।
ਨਹੀਂ ਮਿਲਦਾ ਬਾਈ, ਕੁਆਲਿਟੀ ਵਾਲੀ ਬੱਚੀ ਆ ਗਈ।
ਸਹੀ ਗੱਲ ਆ ਬਾਈ। ਬਾਕੀ ਮੁੱਲ ਵੀ ਅੱਜ ਉਹ ਜਿਹਾ ਹੋ ਗਿਆ, ਗੁਲਾਬੀ ਕਰਮ ਵਾਲੇ ਨੂੰ ਥਣ ਆ ਗਿਆ ਨੰਬਰ 2 ਤੇ।
ਇਹ ਪੁੱਠੇ ਪਾਸੇ ਦੀ ਬਹਿ ਜਾ ਪਹਿਲਣ ਬੱਚੀ ਦੇ।
ਇੱਕ ਗੱਲ ਹੋਰ ਆ ਬਾਈ, ਗੁਲਾਬੀ ਵੀ ਲੇਵਾ ਆ ਗਿਆ।
ਲੈ ਤਿੰਨ ਵਾਰੀ ਥੱਲੇ ਬਹਿ ਗਏ ਆਪਾਂ, ਪਹਿਲਾਂ ਨਾ ਲੱਤਾਂ ਹੀ ਮਾਰੀ ਜਾਂਦੀਆਂ।
ਸਹੀ ਗੱਲ ਆ।
ਲੈ ਮੁੱਠੀ ਵਾਲਾ ਥਣ ਲੱਗਿਆ ਹੋਇਆ।
ਕਿਆ ਬਾਤ ਆ, ਜਿਵੇਂ ਮਰਜੀ ਬਹੁਤ ਚੰਗਾ ਚੋਣ ਚਵਾਲਾ।
ਲੈ ਹੋਰ ਆ ਡਾਕਟਰ, ਭੂਰ ਛਿੱਟੇ ਦੀ ਗੰਢ ਨਾੜ ਦੀ ਗਾਰੰਟੀ ਹੋ ਜੇ ਬੰਦੇ ਨਾਲ ਲੈਣ ਵੀ ਮੰਗਾਉਣੀ ਆ।
ਠੀਕ ਆ। ਇੱਕ ਗੱਲ ਹੋਰ ਆ ਬਾਈ, ਚੋਣ ਚਵਾ ਵਾਲਾ ਚੰਗਾ ਹੈ ਨਾ।
ਹਾਂ, ਬਾਕੀ ਠੰਡੀ ਸੀਲ ਤਾਂ ਬੰਦਾ ਵੇਖੀ ਜਾਂਦਾ। ਬੜਾ ਚੰਗਾ ਬਾਈ। ਲੈ ਦੋ ਦੋ ਧਾਰਾ ਹੋਰ ਦੁਬਾਰੇ ਮਾਰ ਦਿੰਦੇ ਆ।
ਸਹੀ। ਲੈ ਚੈੱਕ ਕਰੋ ਬਾਈ, ਤੀਜੀ ਵਾਰ ਧਾਰਾ ਮਾਰੀ ਜਾਂਦਾ ਬਾਈ, ਨਹੀਂ ਪਸ਼ੂ ਪਹਿਲੀ ਵਾਰ ਚ ਵੀ ਔਖਾ ਹੋਇਆ।
ਪੁੱਠੇ ਪਾਸੇ ਦੀ ਬੈਠੇ ਆ।
ਲੈ ਕਿਆ ਬਾਤ ਆ ਬਾਈ, ਜਮਾ ਓਕੇ ਆ।
ਲੈ
ਸਹੀ ਗੱਲ ਹੈ। ਕਿਆ ਬਾਤ।
ਐਜੂ ਤਾਂ ਬਾਈ ਰੱਬ ਦਾ ਨਾਂ ਹੀ ਆ।
ਲੈ ਪਿਛਲੇ ਪਾਸੇ ਹੋ ਕੇ ਵੀ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ ਕਰਮਲ ਨੂੰ।
ਲੈ ਫਿਟਨੈਸ ਬੜੀ ਚੰਗੀ ਆ ਡਾਕਟਰ, ਦੇਖ ਕੁਆਲਿਟੀ ਬੱਚੀ ਦੀ ਨਾ, ਨੇੜੇ ਹੋ ਕੇ ਦਿਖਾ ਦੇ।
ਕਿਆ ਬਾਤ, ਸਹੀ ਗੱਲ ਹੈ, ਕਿਆ ਬਾਤ। ਤੇ ਅੱਗੇ ਇਧਰੋਂ ਬਾਈ 2 ਨੰਬਰ ਤੇ।
ਇਹ ਬਾਈ ਤੋਕੜਾ, ਮਾਲਕਾਂ ਨੇ ਦੱਸਿਆ 1 ਮਹੀਨਾ ਟੀਕਾ ਭਰਾਈ ਨੂੰ ਹੋ ਗਿਆ।
ਤੇ ਜੇ ਗੱਲ ਕਰਾਂ ਮੈਂ ਵੱਡੀ ਦੀ ਤਾਂ ਮੈਂ ਕਹਣਾ ਨਾ ਹੀ ਮੁੱਕ ਜੂ ਵੱਡੀ ਦਾ।
ਵੱਡੀ ਦੇ ਫੇਸ ਕੁਆਲਿਟੀ ਦੀ ਵੀ ਦਿਖਾ ਦੇ।
ਨਗੀਨਾ ਹੀ
ਭਾਅ ਹੋਊ ਵੱਛੀਆਂ ਵਾਲਾ। ਆਪਾਂ ਵੱਛੀ ਲੈਣ ਵਗ ਜਾ, ਅਫਸਰ ਵੱਛੀ ਦਿੰਦਾ ਇਹੋ ਜਿਹੀ ਬਰੀਡ ਵਾਲੀ।
ਠੀਕ ਆ।
ਆਪਾਂ ਅੱਜ 9 ਕਿਲੋ ਦੁੱਧ ਦੇ ਦਾਂਗੇ, ਨਾਲ ਇੱਕ ਮਹੀਨਾ ਹੋ ਗਿਆ ਟੀਕਾ ਭਰਿਆ ਨੂੰ, ਅੱਗੇ ਦੀ ਕਿਸਮਤ ਅਗਲੇ ਦੀ।
ਠੀਕ ਆ ਬਾਈ।
ਹਾਂ।
ਤੇ ਭਾਵੇਂ ਕੋਈ ਮੰਨ ਕੇ ਚੱਲੋ ਜੇ ਦੋ ਟਾਈਮ ਜੇ ਆਪਦੀ ਦੋ ਟਾਈਮ ਕੋਈ ਤਸੱਲੀ ਕਰਨੀ ਚਾਹੁੰਦਾ।
ਠੰਡੀ ਇਹ ਵੀ ਲੈ। ਕਰ ਲੈ ਬਾਈ, ਕੋਈ ਗਾਰੰਟੀ।
ਠੀਕ ਆ ਬਾਈ। ਲੈ।
ਦੁੱਧ 9 ਆਪਾਂ 8 ਦੇ ਗੱਲ ਦਾ ਮੈਂ ਨੇ ਦੱਸਿਆ।
ਠੀਕ ਆ।
ਲੈ।
ਕਿਆ ਬਾਤ ਆ, ਲੈ ਚੋਣ ਚਵਾ ਦੇਖੋ ਯਾਰ, ਮੈਂ ਕਹਣਾ ਮੋਟੀ ਮੋਟੀ ਚਵਾਈ ਆ, ਨਿਪੜਨ ਵਾਲੀ ਚਵਾਈ ਆ ਕਿ ਨਹੀਂ? ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਬਾਈ ਕੋਈ ਅੰਦਾਜ਼ਾ ਨਹੀਂ।
ਠੀਕ ਹੈ।
ਕੋਈ 4 ਮਹੀਨੇ ਲਾ ਲੇ, ਕੋਈ 3 ਲਾ ਲੇ, ਐਵੇਂ ਗੱਪ ਮਾਰੀਏ, ਮਹੀਨਾ ਡੂਢ ਮਹੀਨਾ ਹੋ ਗਿਆ।
ਠੀਕ ਹੈ ਬਾਈ।
ਜਦੋਂ ਆਪਾਂ ਨੂੰ ਪਤਾ ਨਹੀਂ। ਠੀਕ ਹੈ ਭਰਾ ਨੇ ਮਹੀਨਾ ਦੱਸਿਆ, ਆਪਾਂ ਦੱਸਤਾ।
ਠੀਕ ਹੈ ਬਾਈ।
ਹਾਂ।
ਤੇ ਮੁੱਲ ਫਿਰ ਤੂੰ ਤਾਂ ਖਾਲੀਆਂ ਵਾਲਾ ਕਰੇਂਗਾ?
ਫੰਡਰ ਵੱਛੀ ਵੀ ਨਹੀਂ ਦਿੰਦਾ।
ਇੰਨਾ ਮੁੱਲ ਜਾਇਜ਼ ਹੁਣ। ਠੀਕ ਹੈ ਬਾਈ।
ਆਹ ਕੁਆਲਿਟੀ ਦੀ ਕੋਈ ਫੰਡਰ ਵੱਛੀ ਦੇ ਜੇ ਆਪਾਂ ਬੈਠੇ।
ਮੈਂ ਕਹਣਾ ਬਾਈ ਲੰਮੀ ਲੰਮੀ ਦੇਖੋ, ਬੇਲ ਚੈੱਕ ਕਰੋ ਬੈੜ ਦੀ।
ਬੂਥੀ ਦਿਖਾ ਵੱਛੀ ਦੀ।
ਮੂਹਰੇ ਜਾ ਕੇ ਇਹਨੇ ਕੁਛ ਬਣਨਾ।
1.5 ਲੱਖ ਦੀ ਆ।
ਲੈ ਚਮਕ ਚੈੱਕ।
ਚਾਰੂ ਇੰਨੀਆਂ ਡਾਕਟਰ, ਸਾਰਾ ਦਿਨ ਪੱਠੇ ਪਾਈ ਆ।
ਠੀਕ ਆ।
ਬੰਦੇ ਦੀ ਸਾਂਭ ਹੀ ਇਹ ਨਹੀਂ ਸੀ ਬਾਈ ਆ, ਦੁੱਧ ਤਾਂ ਹੁਣ ਵੀ 12-13 ਕਿਲੋ ਕਰਿਆ ਹੁਣ।
ਬਿਨਾਂ ਸਮਾਈ ਚਵਾਈ ਹੈਗੀ।
ਜਮਾ ਬੇਸਾਂਭ। ਲੈ ਦਿਖਾ ਦੇ, ਤੋਰਾ ਤਾਰਾ ਦਿਖਾ ਦੇ ਵੱਛੀ ਦਾ।
ਕਿਆ ਬਾਤ ਆ ਬਾਈ, ਤੋਰਾ ਤਾਰਾ ਜਮਾ ਇੱਕ ਨੰਬਰ ਆ। ਜਿਵੇਂ ਬਾਈ ਨੇ ਦੱਸਿਆ ਕਿ ਨਾ ਬੇਗੌਰੀ ਚਵਾਈ ਆ, ਸਮਾਈ ਘੱਟ ਸੀ ਬਾਈ।
ਇੱਥੇ ਬਹਿ ਜਾ
ਲੈ ਯਾਰ ਠੰਡੀ ਸੀਲ ਦੇਖੋ, ਕਰਮਾਂ ਨੂੰ ਲੱਤ ਛੱਡਦਾ ਤਾਂ ਇਹਨੂੰ ਵੀ ਨਹੀਂ ਪਤਾ ਹਨਾ। ਕਿਆ ਬਾਤ ਆ ਯਾਰ, ਲੈ। ਜਮਾ ਇੱਕ ਨੰਬਰ ਆ ਗਿਆ ਚੋਣ ਚਵਾ, ਕਿਆ ਬਾਤ ਆ ਬਾਈ। ਸਾਊ ਸੀਲ, ਠੰਡੀ ਸੀਲ ਕਰਮ ਵਾਲੀ ਫੁੱਲ, ਤੋਰਾ ਤਾਰਾ ਚੈੱਕ ਕਰੋ ਇੱਕ ਨੰਬਰ। ਤੇ ਮੁੱਲ ਇਹਦਾ ਫਿਰ ਬਾਈ ਕੀ ਰਹੂਗਾ ਜਮਾ ਜਾਇਜ਼?
ਡਾਕਟਰ ਕਿੰਨੇ ਦੇ ਦਈਏ, ਤੂੰ ਵੀ ਦੱਸ ਦੇ।
ਫਿਰ ਵੀ ਦੱਸ ਦੇ ਬਾਈ।
ਅੰਦਾਜ਼ਾ ਦੱਸ ਦੇ ਵੀ ਫੰਡਰ ਵੱਛੀ ਲੈਣ ਵਜਾ ਕਿੰਨੇ ਦੀ ਆਊਗੀ।
30,000 ਦੀ।
ਹੈ? ਆਪਾਂ ਇਹ ਦੇ ਦਾਂਗੇ 30,000 ਦੀ।
30,000 ਦੀ। ਚੱਕੋ ਬਾਈ, ਮੁੱਲ ਕਰਾਉਣ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ ਬਾਈ। ਤੇ ਬੱਸੀਆਂ ਵਾਲਾ ਮੁੱਲ ਕਿਹਾ ਸੀ ਬਾਈ ਨੇ, ਬੱਸੀਆਂ ਵਾਲਾ ਮੁੱਲ ਹੀ ਕਰਤਾ ਬਾਈ, 30,000 ਰੁਪਏ ਚ ਬਾਈ ਕਹਿੰਦਾ ਦੇ ਦਿਆਂਗੇ। ਤੇ ਬਾਕੀ
9 ਕਿਲੋ ਦੁੱਧ ਆ, ਨਾਲੇ ਮੂਹਰੇ ਆਸ।
ਸਹੀ ਗੱਲ ਆ ਬਾਈ, ਕਿਆ ਬਾਤ।
ਕੱਦ ਦੀ ਜੱਜਮੈਂਟ ਕਰਾ ਦੇ ਇਧਰੋਂ, ਮੈਂ ਇੱਧਰ ਖੜਦਾ।
ਲੈ ਉਹ ਲੁਕੋ ਗਈ ਹੈ ਨਾ।
6 ਫੁੱਟ ਕੱਦ ਆ ਮੇਰਾ।
ਸਹੀ ਗੱਲ ਆ, ਜਮਾ ਲੁਕੋਤਾ ਹੈ ਨਾ ਤੈਨੂੰ।
ਹਾਂ।
ਕਿਆ ਬਾਤ।
ਇਹ ਤਾਂ ਬਾਈ ਭਰ ਗਈ, ਹੋਰੀ ਬਣ ਜਾਣੀ ਆ, ਪੱਠੇ ਸਾਰਾ ਦਿਨ ਨਹੀਂ ਬੈਠ ਖਾਣੋਂ ਹਟਦੀ।
ਲੇਵਾ ਦੇਖੋ ਬਾਈ, ਇਹ ਨਹੀਂ ਹੈਗਾ ਵੀ ਟੁੱਟਵੇਂ ਲੇਵੇ।
ਨਾ ਬਾਈ, ਨਾ, ਫਿਟਨੈਸ ਵਾਲਾ ਲੇਵਾ।
ਫਿਟਨੈਸ ਵਾਲਾ ਕਰਮਾਂ ਨੂੰ ਲੇਵਾ ਆ ਗਿਆ ਤੇ ਮੁੱਲ ਵੀ ਜਮਾ ਦੇਣ ਲੈਣੀ ਰੱਖਦਾ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਦੋਵਾਂ ਚ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।